ਪੰਜਾਬ 'ਚ ਅੱਜ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕਰਨ ਦਾ ਵੱਡਾ ਐਲਾਨ ਕੀਤਾ ਹੋਇਆ ਹੈ। ਦੁਪਹਿਰ ਇੱਕ ਤੋਂ ਤਿੰਨ ਵਜੇ ਤੱਕ ਉੱਨੀ ਜ਼ਿਲ੍ਹਿਆਂ ਦੀਆਂ ਛੱਬੀ ਥਾਵਾਂ ਤੇ ਕਿਸਾਨ ਰੇਲ ਪਟੜੀਆਂ ਤੇ ਬੈਠਣਗੇ, ਪਰ ਪੁਲਿਸ ਪਹਿਲਾਂ ਹੀ ਕਾਰਵਾਈ ਕਰ ਚੁੱਕੀ ਹੈ ਤੇ ਕਈ ਕਿਸਾਨ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ ਹੈ। ਕਿਸਾਨਾਂ ਨੇ ਕਿਹਾ ਕਿ ਉਹ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ ਸਮੇਤ ਉੱਨੀ ਜ਼ਿਲ੍ਹਿਆਂ 'ਚ ਛੱਬੀ ਥਾਵਾਂ ਤੇ ਰੇਲਵੇ ਟਰੈਕਾਂ ਤੇ ਬੈਠਣਗੇ। ਇਸ ਸਮੇਂ ਦੌਰਾਨ ਰੇਲਵੇ ਨੇ ਨਾਕਾਬੰਦੀ ਦੌਰਾਨ ਰੇਲ ਗੱਡੀਆਂ ਨੂੰ ਰੋਕਣ, ਬੰਦ ਕਰਨ ਜਾਂ ਰੱਦ ਕਰਨ ਦੀਆਂ ਤਿਆਰੀਆਂ ਵੀ ਕੀਤੀਆਂ ਨੇ। ਹਾਲਾਂਕਿ ਇਹਨਾਂ ਦੀ ਸੂਚੀ ਅਜੇ ਜਾਰੀ ਨਹੀਂ ਕੀਤੀ ਗਈ ਹੈ। ਕਿਸਾਨਾਂ ਨੇ ਵਿਰੋਧ ਕਾਰਨ ਇਹਨਾਂ ਦੋ ਘੰਟਿਆਂ ਦੌਰਾਨ ਰੇਲ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ ਕਿਸਾਨਾਂ ਵੱਲੋਂ ਕੋਈ ਹਾਈਵੇ ਜਾਮ ਜਾਂ ਵਿਰੋਧ ਪ੍ਰਦਰਸ਼ਨ ਨਹੀਂ ਕੀਤਾ ਜਾਵੇਗਾ, ਪਰ ਕਿਸਾਨਾਂ ਦੇ ਰੇਲਵੇ ਲਾਈਨਾਂ ਤੇ ਪਹੁੰਚਣ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਨੇ ਕਈ ਕਿਸਾਨ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰ ਦਿੱਤਾ ਹੈ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਪ੍ਰਧਾਨ ਦਿਲਬਾਗ ਸਿੰਘ ਦੇ ਘਰ ਦੇ ਬਾਹਰ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ ਤੇ ਹੋਰ ਵੀ ਕਈ ਥਾਵਾਂ ਤੇ ਤੜਕੇ ਹੀ ਪੁਲਿਸ ਕਿਸਾਨਾਂ ਦੇ ਘਰ ਪਹੁੰਚ ਕੇ ਛਾਪੇਮਾਰੀ ਕਰ ਰਹੀ ਹੈ।
ਕਰ ਲਿਆ ਰਿਕਾਰਡ?
ਨਹੀਂ, ਪਹਿਲਾਂ ਅਸੀਂ ਜਵਾਬ ਪੁੱਛਣਾ ਚਾਹੁੰਦੇ ਹਾਂ ਜੀ।
ਕਰ ਲਿਆ, ਕੋਈ ਗੱਲ ਨਹੀਂ, ਜਵਾਬ ਦੇ ਦਾਂਗੇ, ਕੋਈ ਗੱਲ ਨਹੀਂ।
ਪਹਿਲਾਂ ਜਵਾਬ ਤਾਂ ਦਿਓ ਸਰ, ਅਸੀਂ ਪੁੱਛੀਏ ਤਾਂ ਸਹੀ।
ਦੇ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਇੰਨੀ ਸਵੇਰੇ ਸਵੇਰੇ ਸਾਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ ਆਮ ਲੋਕਾਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਜਿਹੜਾ ਜਿਹੜਾ ਬੰਦਾ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਨੇ ਚੋਰੀ ਕੀਤੀ, ਜਿਹਦੇ ਘਰੋਂ ਸਮਾਨ ਮਿਲਿਆ, ਉਹਨੂੰ ਕਿਉਂ ਨਹੀਂ ਚੱਕ ਰਹੇ? ਅਸੀਂ ਕੀ ਅਸੀਂ ਪਹਿਲਾਂ ਇਹ ਦੱਸੋ ਕੀ ਕ੍ਰਾਈਮ ਕੀਤਾ ਸਾਡੀ ਤੁਹਾਡੇ ਕੋਲ?
ਤੁਸੀਂ ਕੋਈ ਗੱਲ ਨਹੀਂ ਸੀ। ਕੋਈ ਕ੍ਰਾਈਮ ਨਹੀਂ, ਕੋਈ ਕ੍ਰਾਈਮ ਨਹੀਂ ਜੀ, ਕੋਈ ਕ੍ਰਾਈਮ ਨਹੀਂ।
ਜਦੋਂ ਉਹਨਾਂ ਨੂੰ ਕੋਈ ਗ੍ਰਿਫਤਾਰੀ ਵਾਲਾ ਕੰਮ ਹੁੰਦਾ, ਫਿਰ ਕਹਿ ਦਿੰਦੇ ਹੋ ਤੁਸੀਂ ਲੀਗਲ ਪ੍ਰੋਸੈਸ ਆ। ਉਰੇ ਕੋਈ ਲੀਗਲ ਪ੍ਰੋਸੈਸ ਨਹੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ,
ਨਹੀਂ, ਤੁਸੀਂ ਪਹਿਲਾਂ ਜਵਾਬ ਦਿਓ ਸਰ, ਕੀ ਕਾਹਦੇ ਪਿੱਛੇ ਲੈਣ ਆਏ ਹੋ?
ਜਵਾਬ ਦਿਓ, ਸਾਰੇ ਜਵਾਬ ਹੈਗੇ ਸਾਡੇ ਕੋਲ, ਗੱਲ ਨਹੀਂ,
ਦਿਓ ਫਿਰ, ਅਸੀਂ ਪੁੱਛ ਤਾਂ ਰਹੇ ਹਾਂ
ਕੋਈ ਗੱਲ ਨਹੀਂ।
ਵੀ ਕਿਸ ਗੱਲ ਪਿੱਛੇ ਲੈਣ ਆਏ ਹੋ ਤੁਸੀਂ, ਕੀ ਕੀ ਆ, ਗੱਲ ਕੀ ਆ?
ਹੈਗਾ ਹੈਗਾ ਕਿ ਨਹੀਂ ਹੈਗਾ?
ਉਰੇ ਨਹੀਂ ਹੈਗੇ ਜੀ।
ਨਹੀਂ ਜੀ, ਦੇਖ ਲਓ, ਘਰ ਖੋਲ ਲਓ।
ਉਹ ਕਿਉਂ ਗੇਟ ਖੋਲ ਦੇ ਬਾਹਰ ਹੈਗੀ ਗੱਲ,
ਚਾਬੀ ਹੈਗੀ ਮੇਰੇ ਕੋਲ, ਗੇਟ ਖੋਲ ਦਿੰਦੇ ਹਾਂ।
ਗੇਟ ਖੋਲ ਦੇ ਬਾਹਰ ਆ ਗੇਟ
ਨਹੀਂ, ਫਿਰ ਖੋਲੂੰਗੀ, ਤੁਸੀਂ ਪਹਿਲਾਂ ਤਲਾਸ਼ੀ ਕਰੋ, ਐਂ ਤਾਂ ਪਤਾ ਲੱਗੂਗਾ ਵੀ ਅੰਦਰ ਵੜ ਕੇ ਕੰਧਾਂ ਟੱਪ ਕੇ ਤਲਾਸ਼ੀ ਕਰੀ ਹੈ ਸਾਡੀ।
ਹਾਂ, ਇਹ ਆਹ ਦੇਖੋ,
ਕੋਈ ਗੱਲ ਨਹੀਂ। ਆ ਲੈਟਰ ਲਗਾ ਲਓ, ਲੈਟਰ ਲਗਾ।
ਤੁਹਾਡੀ ਇਹ ਕਿੱਡੀ ਗਲਤੀ ਹੈ?
ਲਗਾ ਦਿੰਦੇ ਹਾਂ ਸਰ, ਕੋਈ ਪ੍ਰੋਬਲਮ ਨਹੀਂ। ਆਹ ਦੇਖੋ ਸਰ, ਵੀ ਮੈਨੂੰ ਇਹ ਸਮਝ ਨਹੀਂ ਆ ਰਿਹਾ ਵੀ ਕੀ ਅਸੀਂ ਕੀ ਕੋਈ ਗੁਨਾਹ ਕੀਤਾ। ਆਹ ਲਓ ਸਰ, ਦੇਖ ਲਓ, ਚੈੱਕ ਕਰ ਲਓ। ਇੱਧਰਲੀ ਕੁੰਡੀ ਖੁੱਲ੍ਹੀ ਆ ਸਰ, ਇੱਧਰਲੀ ਦੇਖ ਲਓ।
ਇਹ ਤਾਂ ਨਾਲ ਦੇ ਗੱਲ ਭਰਾ ਨੂੰ ਬੁਲਾ ਲਓ ਤੇ ਇਹਦੇ ਭਰਾ ਨੂੰ ਬੁਲਾ ਲਓ, ਬੁਲਾ ਲਓ, ਕਿਵੇਂ ਤੋਂ ਬੁਲਾ ਲਓ, ਬੁਲਾ ਲਓ।
ਨਹੀਂ, ਉਰੇ ਤਾਂ ਹੈ ਨਹੀਂ ਜੀ ਉਹ।
ਭਰਾ ਸਰ, ਮੇ ਮੇਰੇ ਤਾਇਆ ਜੀ ਦੀ ਡੈਥ ਹੋਈ ਹੋਈ ਆ, ਉੱਧਰ ਕੋਈ ਨਹੀਂ ਹੈਗਾ, ਇਕੱਲੀ ਤਾਈ ਜੀ ਰਹਿੰਦੇ ਨੇਗੇ। ਦੇਖੋ ਕਿੰਨਾ ਧੱਕਾ ਕਰ ਰਹੇ ਹੋ ਤੁਸੀਂ।
ਟਾਈਮ ਘਬਰਾਉਣ ਵਾਲਾ ਹੀ
ਨਹੀਂ ਸਰ, ਘਬਰਾਉਣ ਵਾਲੀ ਗੱਲ ਨਹੀਂ।
ਬੇਟਾ, ਕੋਈ ਨਹੀਂ, ਕੋਈ ਨਹੀਂ।
ਨਹੀਂ ਅੰਕਲ, ਮੇਰੀ ਗੱਲ ਸੁਣੋ ਜੀ। ਮੈਂ ਇਹ ਕਹਿ ਰਹੀ ਹਾਂ, ਜਦੋਂ ਕਿਸੇ ਨੂੰ ਗ੍ਰਿਫਤਾਰ ਕਰਨ ਦੀ ਲੋੜ ਪੈਂਦੀ, ਉੱਥੇ ਤਾਂ ਤੁਸੀਂ ਜਾਂਦੇ ਨਹੀਂ, ਉੱਥੇ ਲੀਗਲ ਪ੍ਰੋਸੈਸ ਹੁੰਦਾ।
ਇਹਨਾਂ ਨੂੰ ਪੁੱਛੋ ਅਫਸਰਾਂ ਨੂੰ, ਮੈਂ ਤਾਂ ਕੁਛ ਨਹੀਂ ਕਹਿ ਸਕਦਾ।
ਹੁਣ ਇੱਥੇ ਲੀਗਲ ਪ੍ਰੋਸੈਸ ਕਿਉਂ ਨਹੀਂ ਆ ਰਿਹਾ? ਕੀ ਅਸੀਂ ਕੋਈ ਕ੍ਰਾਈਮ ਕੀਤਾ?
ਨਹੀਂ, ਤੁਹਾਨੂੰ ਕਿਹੜਾ ਕਹਿੰਦਾ ਕੋਈ ਕ੍ਰਾਈਮ ਕੀਤਾ ਤੁਸੀਂ?
ਫਿਰ ਇੰਨੀ ਕੀ ਉਹਨਾਂ ਨੂੰ ਫੜ ਕੇ ਲੈ ਕੇ ਜਾਣ ਦਾ ਮਤਲਬ?
ਪੁੱਛੋ ਉਧਰ ਨੂੰ, ਪੁੱਛੋ ਅਫਸਰਾਂ ਨੂੰ।
ਦੇਖੋ ਸਰਕਾਰ ਕੀ ਕੁਛ ਕਰ ਰਹੀ ਹੈ, ਉਹਨੂੰ ਤਾਂ ਕੋਈ ਕੁਛ ਕਹਿ ਨਹੀਂ ਰਿਹਾ। ਦੇਖੋ, ਸਰੇਆਮ ਚੋਰੀਆਂ ਨਿਕਲ ਰਹੀਆਂ ਨੇ।
ਆ ਬਾਹਰ ਹੀ ਬੋਲਦਾ।
ਬੰਦ ਹੀ ਆ ਸਰ, ਇਹ ਤਾਂ ਕੁੰਡੀਆਂ ਲੱਗੀਆਂ ਹੋਈਆਂ।
ਘਬਰਾਉਣਾ ਤਾਂ ਕਾਹਦੇ ਪਿੱਛੇ ਘਬਰਾਉਣਾ ਤਾਂ ਕੋਈ ਗੱਲ ਨਹੀਂ ਵੀ ਜਾਣੀ ਸਾਨੂੰ ਪਤਾ ਹੀ ਹੈ, ਸਾਨੂੰ ਮਾਵਾਂ ਧੀਆਂ ਨੂੰ ਪਰੇਸ਼ਾਨੀ ਆਉਂਦੀ ਹੈ ਥੋੜੀ ਦੇਰ ਬਾਅਦ, ਬਿਨਾਂ ਮਤਲਬ ਤੋਂ, ਬਿਨਾਂ ਲੋੜ ਤੋਂ।
ਇੰਨਾ ਇਕੱਲੇ ਮੈਂ ਇਹ ਸੋਚ ਕੇ ਹੈਰਾਨ ਹਾਂ ਕਿ ਤੁਹਾਡੇ ਨਾਲ ਕੋਈ ਲੇਡੀ ਕਾਂਸਟੇਬਲ ਨਹੀਂ, ਸਿਰਫ ਮੈਂ ਅਤੇ ਮੇਰੇ ਮੰਮਾ ਗੇ। ਤੁਸੀਂ ਘਰ ਦੀ ਫਰੋਲਾ ਫਰਾਲੀ ਕਰ ਰਹੇ ਹੋ। ਤੁਹਾਨੂੰ ਮੈਨੂੰ ਇਹ ਸਮਝ ਨਹੀਂ ਆ ਰਿਹਾ ਵੀ ਕੀ ਸਰਕਾਰ ਕੀ ਇੱਕ ਇੱਕ ਕਿਸ ਪਾਸੇ ਜਾ ਰਹੀ ਹੈ, ਇੰਨਾ ਧੱਕਾ।
ਉਹ ਤਾਂ ਕੱਲ੍ਹ ਚਲੇ ਗਏ ਤੇ ਸੀ, ਸਾਨੂੰ ਇਹ ਤਾਂ ਦੱਸਦੇ ਨਹੀਂ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਿੱਥੇ ਧਰਨਾ ਲਾਉਣਾ ਸਾਡੇ ਲਈ।